ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ। ਤੇ ਦੋਸਤਾਂ ਨੇ ਆਪਾਂ ਨੂੰ ਪੁੱਛਿਆ ਵੀ ਆਪਣਾ ਕਾਰੋਬਾਰ ਕੀ ਆ। ਦੋਸਤੋ, ਆਪਣਾ ਕਾਰੋਬਾਰ ਖੇਤੀਬਾੜੀ ਦਾ ਕਾਰੋਬਾਰ ਆ। ਆਪਣੇ ਕੋਲ ਕੰਬਾਈਨ ਵੀ ਆ, ਖੇਤੀ ਦੇ ਕਿੱਤੇ ਨਾਲ ਜੁੜੇ ਆ। ਬਾਬਾ ਨਾਨਕ ਕਹਿੰਦਾ ਸੀ ਨਾ, ਕਿਰਤ ਕਰੋ ਤੇ ਖਾਓ। ਸੋ ਕਈਆਂ ਨੇ ਸਵਾਲ ਕੀਤਾ ਵੀ ਵੀਰ ਜੀ, ਤੁਸੀਂ ਵੀਡੀਓ ਹੀ ਬਣਾਈ ਜਾਂਦੇ ਨੇ, ਕਦੀ ਉੱਥੇ ਕਦੀ ਉੱਥੇ, ਮੈਨੂੰ ਲੱਗਦਾ ਵਿਹਲੇ ਰਹਿੰਦੇ ਜੋ। ਸੋ ਵੀਰੋ, ਆਪਾਂ ਵਿਹਲੇ ਨਹੀਂ ਆ, ਆਪਾਂ ਵੀਡੀਓ ਵੀ ਨਾਲ ਨਾਲ ਬਣਾਈ ਦਾ। ਆਪਣਾ ਸ਼ੌਂਕ ਆ ਵੀਡੀਓ ਬਣਾਉਣ ਦਾ ਤੇ ਨਾਲ ਨਾਲ ਆਪਣਾ ਕੰਮ ਆ ਖੇਤੀਬਾੜੀ ਦਾ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਖੇਤੀਬਾੜੀ ਵਿੱਚ ਕਿੰਨੀ ਮਿਹਨਤ ਪੈਂਦੀ ਆ ਤੇ ਬਹੁਤ ਜ਼ਿਆਦਾ ਮਿਹਨਤ ਪੈਂਦੀ ਆ। ਆਹ ਦੇਖ ਲਓ ਕਿਸ ਤਰ੍ਹਾਂ ਮਿਹਨਤਾਂ ਕਰ ਰਹੇ ਆ। ਸੋ ਆਪਣੀ ਰਾਣੀ ਨੂੰ ਆਪਾਂ ਧਵਾ ਰਹੇ ਹਾਂ, ਇਹਨੂੰ ਇੱਕ ਵਾਰ ਐਂ ਰੀਝ ਨਾਲ ਧੋ ਲੈਣਾ। ਤੇ ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਕਰੇ ਸਾਰੇ ਕਿਸਾਨ ਭਰਾਵਾਂ ਦੇ। ਬਸ ਦਿਨ ਰਹਿ ਗਏ ਨੇ ਥੋੜ੍ਹੇ ਤੇ ਹਰ ਇੱਕ ਘਰ ਦੇ ਵਿੱਚ ਰਿਜ਼ਕ ਆਉਣ ਵਾਲਾ। ਸੋ ਕਿਸਾਨਾਂ ਦੇ ਥਰੂ ਹੀ ਸ਼ੁਰੂ ਹੁੰਦਾ ਸਾਰਾ ਕਾਰੋਬਾਰ। ਇਹ ਅਨਾਜ ਪੈਦਾ ਕਰਦਾ ਤੇ ਬਹੁਤ ਹਰ ਇੱਕ ਕੀੜੀ ਤੋਂ ਲੈ ਕੇ ਸਾਰੇ ਦੇ ਮੂੰਹ ਵਿੱਚ ਪੈਂਦਾ ਹੈ। ਵਾਹਿਗੁਰੂ ਚੜ੍ਹਦੀ ਕਲਾ ਕਰੇ। ਸੋ ਸਾਰੇ ਪੰਜਾਬੀਆਂ ਦਾ ਫੇਰ ਬਹੁਤ ਬਹੁਤ ਧੰਨਵਾਦ।